ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਬਟਾਲਾ ਦੇ ਲੋਕਾਂ ਵੱਲੋਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਲਈ ਕੁਇੰਟਲਾਂ 'ਚ ਬਲਕਿ ਟਨਾਂ ਦੇ ਵਿੱਚ ਹਿਸਾਬ ਨਾਲ ਹੋ ਰਹੀ ਹੈ ਭਾਜੀ ਤਿਆਰ। ਬਟਾਲਾ ਵਿਖੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਜਿੱਥੇ ਗੁਰੂ ਸਾਹਿਬ ਜੀ ਦਾ ਅੱਜ ਤੋਂ ਪੰਜ ਸੌ ਸੈਂਤੀ ਸਾਲ ਪਹਿਲਾਂ ਵਿਆਹ ਹੋਇਆ ਸੀ, ਉੱਥੇ ਹੀ ਗੁਰੂ ਸਾਹਿਬ ਜੀ ਦੇ ਇਤਿਹਾਸਕ ਗੁਰਦੁਆਰਾ ਕੰਧ ਸਾਹਿਬ ਤੇ ਗੁਰਦੁਆਰਾ ਡੇਰਾ ਸਾਹਿਬ ਸਹਿਰਾ ਸਹੁਰਾ ਘਰ ਸੋਮਨਿਤ ਹਨ ਅਤੇ ਅੱਜ ਵੀ ਘਰ ਹਰ ਸਾਲ ਗੁਰੂ ਦੇਵ ਜੀ ਦੇ ਵਿਆਹ ਪੁਰਬ ਤੇ ਇੱਕ ਵਿਸ਼ਾਲ ਨਗਰ ਕੀਰਤਨ ਬਟਾਲਾ ਵਿਖੇ ਸਜਾਇਆ ਜਾਂਦਾ ਹੈ ਅਤੇ ਜੋੜ ਮੇਲਾ ਲੱਗਦਾ ਹੈ, ਜਿਸ 'ਚ ਲੱਖਾਂ ਦੀ ਤਾਦਾਦ 'ਚ ਸੰਗਤ ਦੇਸ਼ ਦੇ ਵਿਦੇਸ਼ ਤੋਂ ਨਤਮਸਤਕ ਹੋਣ ਲਈ ਨਗਰ ਕੀਰਤਨ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਹਾਜ਼ਰੀਆਂ ਭਰਨ ਪਹੁੰਚੀਆਂ ਰਹੀਆਂ ਹਨ, ਜਿੱਥੇ ਹੀ ਸੰਗਤਾਂ ਦੀ ਅਦਮ ਤੇ ਬਟਾਲਾ ਦੇ ਲੋਕਾਂ ਵੱਲੋਂ ਵੀ ਹਰ ਸਾਲ ਉਡੀਕ ਰਹਿੰਦੀ ਹੈ। ਇਸ ਪੁਰਬ ਤੋਂ ਅਤੇ ਵੱਖ-ਵੱਖ ਤਰ੍ਹਾਂ ਦੇ ਨਾਲ ਸੰਗਤਾਂ ਲਈ ਸੇਵਾ ਨਿਭਾਈ ਜਾਂਦੀ ਹੈ ਅਤੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਜੋੜ ਮੇਲੇ ਸੁਸਾਇਟੀ ਦੇ ਮੈਂਬਰਾਂ ਵੱਲੋਂ ਆਈ ਸੰਗਤਾਂ ਲਈ ਦੇਸ਼ ਵਿਦੇਸ਼ ਦੇ ਲੰਗਰ ਭਾਜੀ, ਜੋ ਕਿ ਇੱਕ ਵਿਆਹ ਵਾਲੇ ਘਰ 'ਚ ਤਿਆਰ ਕੀਤੀ ਜਾਂਦੀ ਹੈ, ਕੀਤੀ ਜਾ ਰਹੀ ਹੈ। ਉੱਥੇ ਹੀ ਉਹਨਾਂ ਦੱਸਿਆ ਕਿ ਬੀਤੇ ਸਾਲ ਤੋਂ ਇਹਨਾਂ ਸੰਗਤਾਂ ਵਿੱਚ ਪ੍ਰਸ਼ਾਦ ਦੇ ਤੌਰ ਤੇ ਵੰਡਿਆ ਜਾਂਦਾ ਹੈ, ਜਿਸ ਦੀ ਮਠਿਆਈਆਂ ਹਨ। ਜਿੱਥੇ ਹੀ ਉਹਨਾਂ ਦੱਸਿਆ ਕਿ ਸੇਵਾ ਕੁਝ ਕੁਇੰਟਲਾਂ ਸ਼ੁਰੂ ਹੋਈ ਸੀ, ਹਰ ਸਾਲ ਦਾ ਟੀਚਾ ਵੱਧ ਰਿਹਾ ਤੇ ਦੇਸ਼ ਵਿਦੇਸ਼ ਦੇ ਇਸ ਵਾਰ ਉਹਨਾਂ ਵੱਲੋਂ ਕਰੀਬ ਬਾਰਾਂ ਟਨ ਮਠਿਆਈ ਤਿਆਰ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਡੀਐਸ ਨਿਊਜ਼ ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ, ਅਨੀਤਾ ਬੇਦੀ ਦੀ ਖਾਸ ਖਬਰ। ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ ਜੁੜੋ। ਧੰਨਵਾਦ।
ਪਹਿਲਾਂ ਤਾਂ ਕੁਇੰਟਲਾਂ 'ਚ ਬਣਾਈ ਸੀ, ਪਹਿਲਾਂ ਚਾਰ ਕੁਇੰਟਲ ਬਣਾਈ, ਸਟਾਰਟਿੰਗ 'ਚ ਚਾਰ ਕੁਇੰਟਲ ਬਣਾਈ ਸੀ, ਹੌਲੀ ਹੌਲੀ ਅੱਠ ਕੀਤੀ, ਛੇ, ਛੇ ਤੋਂ ਅੱਠ, ਅੱਠ ਤੋਂ ਇਹ ਤਾਂ ਵੱਧਦੀ ਗਈ। ਹੁਣ ਤੇ ਬਹੁਤ ਮਹਾਰਾਜ ਦੀ ਕਿਰਪਾ ਵਾ ਵੀ ਪਿਛਲੇ ਸਾਲ ਦਸ ਟਨ ਬਣਾਈ ਤੇ ਅਸੀਂ ਬਹੁਤ ਬਣਾਈ ਆ, ਪਰ ਫਿਰ ਵੀ ਸੰਗਤ ਰਹਿ ਗਈ ਸੀ। ਸੰਗਤ ਰਹਿਣ ਨਾਲ ਫਿਰ ਸਾਡੇ ਮਨ 'ਚ ਹੋਇਆ ਵੀ ਨਹੀਂ, ਅਗਲੀ ਵਾਰ ਹੋਰ ਵਧਾਵਾਂਗੇ। ਉਹ ਐਤਕੀ ਵਧਾਈ ਆ, ਵੇਖੋ ਜੇ ਐਤਕੀ ਸੰਗਤ ਨੂੰ ਪੂਰੀ ਹੋ ਗਈ ਤਾਂ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਹੋਰ ਵਧਾ ਦਾਂਗੇ, ਕੋਈ ਗੱਲ ਨਹੀਂ। ਸੰਗਤ ਸਹਿਯੋਗ ਦੇਣ ਡਈ ਆ, ਸੰਗਤ ਵੱਧ ਤੋਂ ਵੱਧ ਸਾਥ ਦੇਣ ਡਈ ਆ। ਉਹ ਆਪ ਹੀ ਜੇ ਅਸੀਂ ਨਹੀਂ ਜਾਂਦੇ, ਆਪ ਹੀ ਰਾਸ਼ਨ ਪਾਣੀ ਲੈ ਕੇ ਸਾਡੇ ਕੋਲ ਪਹੁੰਚ ਜਾਂਦੇ ਨੇ, ਸਾਡੇ ਕੋਲ ਆ ਜਾਂਦੇ ਨੇ ਵੀ ਆਹ ਸਾਡਾ ਹਿੱਸਾ ਪਾਓ ਵਿੱਚ। ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਵੀ ਸੰਗਤ ਸਾਡਾ ਇੰਨਾ ਸਹਿਯੋਗ ਸਹਿਯੋਗ ਹੈ। ਅਸੀਂ ਕਰੀ ਦੀ ਆ, ਜਿਸ ਤਰ੍ਹਾਂ ਬਾਬਾ ਜੀ ਦਾ ਵਿਆਹ ਵਾ, ਪੁਰਬ ਰਾਤ ਨੇ ਬਾਬੇ ਦਾ ਵਿਆਹ ਪੁਰਬ ਮਨਾਇਆ ਜਾਂਦਾ, ਰਾਤ ਨੂੰ ਸੰਗਤ ਕੰਧ ਸਾਹਿਬ ਠਹਿਰਦੀ ਆ, ਸੁੱਤੀ ਹੋਈ ਹੁੰਦੀ ਆ, ਉਹਨਾਂ ਨੂੰ ਸਵੇਰੇ ਅ, ਢ- ਦੋ ਢਾਈ ਵਜੇ ਠਾਲ ਕੇ ਇਹਨਾਂ ਨੂੰ ਭਾਜੀ ਬੰਨ੍ਹ ਕੇ ਦੇਈਦੀ, ਭਾਜੀ ਬਿੱਦ ਸਭ ਕੁਝ, ਵੀ ਆਹ ਲਓ ਮਹਾਰਾਜ ਹੁਣ ਬਾਬਾ ਤੁਹਾਡੀ ਸੰਗਤ ਜੀ, ਵਿਆਹ ਬਾਬਾ ਜੀ ਦਾ ਸੰਪੂਰਨ ਹੋਇਆ ਵਾ, ਤੁਸੀਂ ਭਾਜੀ ਲਓ ਤੇ ਹੁਣ ਜਾਓ, ਚੁਰਮਾਨੇ ਪਾਓ ਜੀ ਘਰ। ਉਸ ਤੋਂ ਬਾਅਦ ਆਪਾਂ ਲੋਕਲ ਵੰਡੀ ਦੀ ਆ। ਲੋਕਲ ਤੋਂ ਬਾਅਦ ਆਪਾਂ ਜੇ ਕੋਈ ਬਾਹਰੋਂ ਡਿਮਾਂਡ ਆਉਂਦੀ ਆ, ਜਿੱਥੋਂ ਵੀ ਆਉਂਦੀ ਆ, ਉਹਨਾਂ ਨੂੰ ਕਹੇ ਵੀ ਆਪਣੇ ਹੋਰ ਵੇਖ ਲਓ, ਤੁਹਾਨੂੰ ਫੋਨ ਆਉਂਦੇ ਨੇ। ਫਿਰ ਜਿੱਦਾਂ ਦਸ ਘਰਾਂ 'ਚ ਫੋਨ ਆਏ, ਫਿਰ ਇੱਕ ਬੋਰੀ ਉਹਨਾਂ ਨੂੰ ਇੱਕ ਬੰਦੇ ਨੂੰ ਭੇਜ ਦਈਦੀ ਆ, ਉਹ ਫਿਰ ਆਗ ਲੱਗ ਲੱਗ ਕੇ ਜਲੰਧਰ, ਲੁਧਿਆਣੇ, ਦਿੱਲੀ ਜਿੱਥੇ ਵੀ ਆਇਆ ਉਹ ਵੰਡ ਲੈਂਦੇ ਨੇ ਆਪਸ 'ਚ।
ਟਾਈਮ ਤਾਂ ਬਹੁਤ ਜ਼ਿਆਦਾ ਲੱਗਦਾ ਤੁਹਾਨੂੰ।
ਟਾਈਮ ਕਾਫੀ ਟਾਈਮ ਤਾਂ ਲੱਗਣਾ ਜੀ ਇਹਨੂੰ। ਅੱਜ ਅੱਜ ਤੇ ਚਾਰ ਤਰੀਕ ਹੋ ਗਈ ਆ, ਅੱਠ ਕੁ ਦਿਨ ਲੱਗੇ ਹੋਏ ਇਹਨਾਂ ਨੂੰ ਲੱਗੇ ਨੂੰ, ਤੇ ਇਹਦੇ ਚਾਰ ਦਿਨ ਇਹਨਾਂ ਦੇ ਹੋਰ ਲੱਗਣੇ ਨੇ। ਇਹ ਸਵੇਰੇ ਸੱਤ ਵਜੇ ਲੱਗਦੇ ਨੇ, ਸ਼ਾਮ ਨੂੰ ਸੱਤ ਵਜੇ ਛੁੱਟੀ ਕਰਦੇ ਨੇ, ਤੇ ਮੁੜ ਕੇ ਰਾਤ ਨੂੰ ਪੈਕਿੰਗ ਵਾਲੇ ਆ ਜਾਂਦੇ ਨੇ ਮੁੰਡੇ ਸੇਵਾਦਾਰ, ਉਹ ਪੈਕਿੰਗ ਕਰਦੇ ਨੇ। ਤੇ ਮੁੜ ਕੇ ਕੱਲ੍ਹ ਤੋਂ ਮੁੜ ਕੇ ਪਲੰਬਰਾਂ ਦੀ ਟੀਮ ਇੱਕ ਆਉਣੀ ਆ, ਉਹ ਵੀ ਪੈਕਿੰਗ ਕਰਦੇ, ਦਿਨੇ ਉਹਨਾਂ ਨੂੰ ਪੈਕਿੰਗ ਕਰਿਆ ਕਰਨੀ ਆ।
ਅੱਗੇ ਵੀ ਅਸੀਂ ਸਹਿਯੋਗ ਨਾਲ, ਸ- ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਮਠਿਆਈ ਵੰਡੀ ਦੀ ਆ। ਵਿਆਹ ਪੁਰਬ ਤੋਂ ਅਗਲੇ ਦਿਨ ਅਸੀਂ ਵੰਡਣੀ ਸ਼ੁਰੂ ਕਰ ਦਿੰਦੇ ਆ ਮਠਿਆਈ, ਤੇ ਪੰਜ ਚਾਰ ਪੰਜ ਦਿਨ ਦੇ ਵਿੱਚ ਸਾਨੂੰ ਲੱਗ ਜਾਂਦੇ ਨੇ ਮਠਿਆਈ ਵੰਡਦਿਆਂ ਵੰਡਦੇ ਕਿ ਹਰ ਕਿਸੇ ਦੇ ਘਰ ਤਕਰੀਬਨ ਜਿਹੜੇ ਆਪਣੇ ਸੱਜਣ ਮਿੱਤਰ ਹੁੰਦੇ, ਜਿਨ੍ਹਾਂ ਨੇ ਸੇਵਾ ਦਿੱਤੀ ਹੁੰਦੀ ਆ, ਉਹਨਾਂ ਦੇ ਘਰ ਆਪ ਪਹੁੰਚਾ ਕੇ ਆਈਦੀ ਆ। ਲੋਕਲ ਅਸੀਂ ਪੰਜ ਸੱਤ ਕਿਲੋਮੀਟਰ ਤੱਕ ਤੇ ਆਪ ਹੀ ਸਾਰਿਆਂ ਦੇ ਘਰਾਂ 'ਚ ਪਹੁੰਚਾ ਕੇ ਆਉਂਦੇ ਆ। ਕਿਸੇ ਨੂੰ ਇੱਥੇ ਆਉਣ ਦੀ ਲੋੜ ਨਹੀਂ ਪੈਂਦੀ, ਹਰ ਇੱਕ ਦੇ ਘਰ ਆਪ ਪਹੁੰਚਾਈ ਦੀ ਆ। ਕਈਆਂ ਨੂੰ ਇੱਕ ਪੈਕਟ ਦੇਈਦਾ ਤੇ ਉਹ ਕਹਿੰਦੇ, ਭਾਜੀ ਮੇਰਾ ਰਿਸ਼ਤੇਦਾਰ ਜੇ, ਉਹਨੂੰ ਮੈਂ ਭੇਜਣੀ ਆ, ਸਾਨੂੰ ਦੋ ਪੈਕਟ ਹੋਰ ਦੇ ਦਿਓ, ਚਾਰ ਪੈਕਟ। ਜਦ ਤੱਕ ਸਾਡੇ ਕੋਲ ਭਾਜੀ ਰਹਿੰਦੀ ਆ, ਅਸੀਂ ਕਿਸੇ ਨੂੰ ਨਾ ਨਹੀਂ ਕਰਦੇ, ਜਿਹੜਾ ਮਰਜ਼ੀ ਹੋਵੇ, ਜਿਹਨੂੰ ਹਰ ਇੱਕ ਨੂੰ ਪਹੁੰਚਾਈ ਦੀ ਆ। ਸਾਡੇ ਭਾਜੀ ਇੱਕ ਪਲੰਬਰਾਂ ਦੀ ਟੀਮ ਆਉਂਦੀ ਆ, ਉਹਦੇ ਘੱਟੋ ਘੱਟ ਤੇ ਪੰਜਾਹ ਮੈਂਬਰ ਆਉਂਦੇ ਨੇ, ਤੇ ਉਹ ਇੱਥੇ ਸਾਰਾ ਦਿਨ ਫਿਰ ਪੈਕ ਕਰਦੇ ਨੇ। ਉਸ ਤੋਂ ਬਾਅਦ ਜੇ ਫਿਰ ਹੋਰ ਗੁਰਦੁਆਰਾ ਸਾਹਿਬ ਦੀ ਜਿਹੜੇ ਸਾਡੀ ਟੀਮ ਦੇ ਮੈਂਬਰ ਬਾਕੀ ਨੇ ਜੋੜਾ ਘਰ ਸੇਵਾ ਸੁਸਾਇਟੀ ਦੇ, ਉਹ ਵੀ ਆਉਂਦੇ ਨੇ। ਕੋਈ ਦਿਨੇ ਆਉਂਦਾ, ਕੋਈ ਰਾਤ ਨੂੰ ਆਉਂਦਾ। ਰਾਤੀ ਬਾਰਾਂ ਇੱਕ ਵਜੇ ਤੱਕ ਅਸੀਂ ਪੈਕ ਕਰਦੇ ਰਹਿੰਦੇ ਹਾਂ। ਦੋ ਦਿਨ ਸਾਨੂੰ ਪੈਕ ਕਰਨ ਤੇ ਲੱਗ ਜਾਂਦੇ ਨੇ ਸਿਰਫ ਭਾਜੀ। ਉਤਸ਼ਾਹ ਹੀ ਇਹੋ ਜਿਹਾ ਹੁੰਦਾ ਵਾ, ਪਤਾ ਨਹੀਂ ਇਹ ਕੀ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ, ਗੁਰਪੁਰਬ ਕੋਈ ਵੀ ਹੋਵੇ, ਲੇਕਿਨ ਆਹ ਜਿਹੜਾ ਭਾਜੀ ਦਾ ਪ੍ਰੋਗਰਾਮ ਬਣਿਆ ਸਾਡਾ, ਥੋੜ੍ਹੀ ਹੌਲੀ ਥੋੜ੍ਹੀ ਦੇਰ ਤੋਂ ਹੌਲੀ ਹੌਲੀ ਵੱਧ ਵੱਧ ਕੇ ਵੱਧ ਵੱਧ ਕੇ ਸੰਗਤ ਦੇ ਸਹਿਯੋਗ ਨਾਲ ਹੀ ਵਧਣ ਡਿਆ। ਸੰਗਤ ਵਧੋ ਵਧੀ, ਕੋਈ ਖੰਡ ਦੀ ਬੋਰੀ ਫੜਾ ਜਾਂਦਾ, ਕੋਈ ਘਿਓ ਦੀ ਬੋਰੀ ਅਹ, ਪੀਪਾ ਫੜਾ ਜਾਂਦਾ, ਕੋਈ ਰਿਫਾਈਂਡ ਦਾ, ਕੋਈ ਸਰੋਂ ਦਾ ਤੇਲ ਦਾ। ਅਸੀਂ ਕਿਸੇ ਨੂੰ ਨਾ ਹੀ ਕਹੀਏ ਤੇ ਆਪੇ ਕਹਿੰਦੇ ਕਹਿੰਦੇ ਭਾਜੀ ਐਰਕਾ ਭਾਜੀ ਨਹੀਂ ਬਣਨ ਡਈ, ਸਾਨੂੰ ਸੇਵਾ ਨਹੀਂ ਲਾਈ ਤੁਸੀਂ। ਜਿਹੜਾ ਕੋਈ ਵੇਖਣ ਆਉਂਦਾ, ਕੋਈ ਦ- ਪੈਸੇ ਦ- ਦਾਨ ਕਰ ਜਾਂਦਾ ਵੀ ਲਓ ਜੀ ਭਾਜੀ, ਆਹ ਸਾਡੋ ਸਾਡੀ ਸੇਵਾ ਕਰੋ, ਸਾਡੀ ਸੇਵਾ ਕਰੋ। ਇਸ ਤਰ੍ਹਾਂ ਹੀ ਇਹ ਸੰਗਤ ਦੇ ਸਹਿਯੋਗ ਨਾਲ ਹੀ ਸਭ ਕੁਝ ਹੁੰਦਾ, ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ।